ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਿਦਾਸ ਜੀ ਵੱਲ ਵੇਖੋ, ਬੱਕਰੇ ਵੱਢਣ ਵਾਲੇ ਸਧਨੇ ਕਸਾਈ ਵੱਲ ਵੇਖੋ, ਉਹ ਵੀ ਸੱਚੇ ਗੁਰੂ ਬਣੇ ਨੇ। ਆਖੋ ਸਤਨਾਮ। ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦਾ ਵੀ ਨਾਮ ਹੈ, ਉਹਨਾਂ ਦਾ ਵੀ ਸਤਿਕਾਰ ਹੈ। ਮਹਿਮਾ ਕਾਹਦੀ ਹੈ? ਨਾਮ ਦੀ ਗੁਰਮੁਖੋ, ਭਜਨ ਬੰਦਗੀ ਦਾ ਪ੍ਰਤਾਪ। ਇਸੇ ਕਰਕੇ ਸਤਿਗੁਰ ਕਹਿੰਦੇ, ਪਿਆਰਿਓ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ
ਕੀ, ਇਸ ਜੁਗ ਮੈਂ ਸੋਭਾ ਨਾਮ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ ਕੀ।
ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ ਕੀ।
ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ ਕੀ।
ਬਿਨ ਨਾਵੈ ਸੋਭ ਨਾ ਹੋਏ, ਇਸ ਜੁਗ ਮੈਂ ਸੋਭਾ ਨਾਮ ਕੀ, ਜੁਗ ਮੈਂ ਸੋਭਾ ਨਾਮ ਕੀ।
ਬਿਨ ਨਾਵੈ ਸੋਭ ਨਾ ਹੋਏ,
ਇਸ ਜੁਗ ਮੈਂ ਸੋਭਾ ਇਸ ਜੁਗ ਮੈਂ ਸੋਭਾ ਨਾਮ ਕੀ।
ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ, ਇਸ ਜੁਗ ਮੈਂ ਸੋਭਾ ਨਾਮ ਕੀ, ਇਸ
ਜੁਗ ਮੈਂ ਸੋਭਾ ਨਾਮ ਕੀ। ਇਸ ਸੰਸਾਰ ਵਿੱਚ ਸੋਭਾ ਭਾਈ ਨਾਮ ਦੀ। ਜਿਹੜੇ ਨਾਮ ਜਪਦੇ ਨੇ ਉਹਨਾਂ ਦਾ ਸਤਿਕਾਰ ਹੈ, ਨਹੀਂ ਤਾਂ ਫਿਟਕਾਰਾਂ ਹੀ ਪੈਂਦੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬੇਨਤੀ ਕਰ ਰਿਹਾ ਸਾਂ, ਜਿਹੜੇ ਉੱਚ ਘਰਾਣਿਆਂ 'ਚ ਪੈਦਾ ਹੋਏ ਉਹਨਾਂ ਨੂੰ ਤਾਂ ਕੋਈ ਮਨਾਹੀ ਨਹੀਂ ਸੀ ਧਰਮ ਕਰਨ ਦੀ, ਨਾਮ ਜਪਣ ਦੀ। ਪਰ ਕਬੀਰ ਜੀ ਮਹਾਰਾਜ, ਰਵਿਦਾਸ ਜੀ ਮਹਾਰਾਜ, ਸਧਨਾ ਜੀ ਮਹਾਰਾਜ, ਸੈਨ ਜੀ ਮਹਾਰਾਜ, ਇਹਨਾਂ ਨੂੰ ਤਾਂ ਰੋਕਿਆ ਜਾਂਦਾ ਸੀ, ਪਰ ਨਾਮ ਜਪਦੇ ਰਹੇ। ਅੱਜ ਸਾਰੀ ਦੁਨੀਆ 'ਚ ਪੂਜੇ ਜਾਂਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਸੇ ਗੱਲ ਨੂੰ ਹੁਣ ਆਪਾਂ ਸਮਝਣਾ ਹੈ।
659 ਅੰਗ ਦੇ ਉੱਪਰ ਰਕਤ ਬੀਰਜ ਤੋਂ ਇਹ ਸਰੀਰ ਤਿਆਰ ਹੋਇਆ ਹੈ। ਸਤਿਗੁਰ ਨੇ ਕਿਰਪਾ ਕੀਤੀ, ਅਸੀਂ ਮਾਣ ਕਰਦੇ ਫਿਰਦੇ ਹਾਂ, ਪਰ ਮਹਾਰਾਜ ਕਹਿੰਦੇ, ਪ੍ਰਾਨੀ ਕਿਆ ਮੇਰਾ ਕਿਆ ਤੇਰਾ। ਪ੍ਰਾਨੀ ਤੋਂ ਭਾਵ ਹੈ ਜਿਹੜੀ ਚੀਜ਼ ਪ੍ਰਾਣਾਂ ਦੇ ਆਸਰੇ ਖੜੀ ਹੋਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਜਿੰਨਾ ਚਿਰ ਸਾਡੇ ਵਿੱਚ ਹਵਾ ਚੱਲਦੀ ਹੈ, ਪ੍ਰਾਣ ਸਵਾਸ ਕਹਿ ਲਓ, ਓਨਾ ਚਿਰ ਕਦਰ ਹੈ, ਸਤਕਾਰ ਹੈ। ਕਹਿੰਦੇ ਕੀ ਇੱਥੇ ਮੇਰਾ ਕੀ ਤੇਰਾ, ਇਹ ਤਾਂ ਜਿੰਨਾ ਚਿਰ ਸਵਾਸ ਚੱਲਦੇ ਆ ਓਨਾ ਚਿਰ ਸਰੀਰ ਫਿਰਦਾ ਹੈ। ਇਹ ਵੀ ਯਾਦ ਰੱਖੀਂ, ਜੈਸੇ ਤਰਵਰ ਪੰਖ ਬਸੇਰਾ। ਜਿਵੇਂ ਰੁੱਖ ਦੇ ਉੱਤੇ ਪੰਛੀ ਆ ਕੇ ਬਹਿੰਦੇ ਨੇ, ਕੁਝ ਸਮਾਂ ਟਿਕਦੇ ਆ, ਫੇਰ ਉੱਡ ਜਾਂਦੇ ਆ। ਇਸੇ ਤਰ੍ਹਾਂ ਜੀਵ ਆਤਮਾ ਸਰੀਰ ਦੇ ਵਿੱਚ ਨਿਵਾਸ ਕਰਦੀ ਹੈ। ਬੜੀ ਇੱਥੇ ਦੁਨੀਆ ਆਈ, ਬੜੀ ਚਲੀ ਗਈ, ਰਹਿਣਾ ਆਪਾਂ ਵੀ ਨਹੀਂ ਗੁਰਮੁਖੋ, ਇੱਕ ਦਿਨ ਜਾਣਾ ਹੈ। ਇਸੇ ਗੱਲ ਨੂੰ ਸਿੱਧ ਕਰਨ ਵਾਸਤੇ ਰਹਾਓ ਤੋਂ ਬਾਅਦ ਮਹਾਰਾਜ ਨੇ ਆਪਾਂ ਨੂੰ ਸਮਝਾਉਣਾ ਕੀਤਾ ਹੈ, ਰੱਖੋ ਕੰਧ ਉਸਾਰੋ ਨੀਵਾਂ। ਘਰ ਮਕਾਨ ਬਣਾਉਨੇ ਆ, ਬੜੀਆਂ ਡੂੰਘੀਆਂ ਡੂੰਘੀਆਂ ਨਿਉਆਂ ਰੱਖੀ ਦੀਆਂ, ਚੰਗਾ ਸਰੀਆ ਸੀਮੈਂਟ ਇੱਟਾਂ ਵਰਤੀ ਦੀਆਂ, ਪਰ ਉਹਨਾਂ ਦੀ ਵੀ ਕੁਛ ਮੁਨਿਆਦ ਹੈ। ਸਰਕਾਰ ਸੜਕਾਂ ਬਣਾਉਂਦੀ ਹੈ, ਪੁਲ ਬਣਦੇ ਆ ਨਦੀਆਂ ਦਰਿਆਵਾਂ ਤੇ, ਕੁਛ ਮੁਨਿਆਦ ਹੈਗੀ, ਪਰ ਇੱਕ ਬੰਦਾ ਹੀ ਹੈ ਜਿਹਦੀ ਕੋਈ ਮੁਨਿਆਦ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਇਸੇ ਤਰ੍ਹਾਂ ਜਿੰਨਾ ਚਿਰ ਹਵਾ ਪਾਣੀ 'ਚ ਭਰ ਜੇ ਬੁਲਬੁਲਾ ਜਾ ਉੱਡਿਆ ਫਿਰਦਾ, ਨਹੀਂ ਫੁੱਟ ਵੀ ਜਾਂਦਾ ਗੁਰਮੁਖੋ। ਮਹਾਰਾਜ ਕਹਿੰਦੇ ਨੇ, ਰੱਖੋ ਕੰਧ ਉਸਾਰੋ ਨੀਵਾਂ, 3.5 ਹਾਥ ਤੇਰੀ ਸੀਮਾ। 3.5 ਹੱਥ ਹੈ ਤੇਰੀ ਧਰਤੀ। ਹੁਣ ਇਹਨੂੰ ਵੀ ਥੋੜਾ ਜਿਹਾ ਸਮਝ ਲਿਓ। ਕਈ ਵਾਰੀ ਤਾਂ ਕਹੀਦਾ ਵੀ ਜਿੱਥੇ ਸੰਸਕਾਰ ਹੋਣਾ ਉਹ ਧਰਤੀ, ਪਰ ਅਸਲ ਵਿੱਚ ਉਹ ਵੀ ਆਪਣੀ ਕਾਹਦੀ ਹੈ, ਉੱਥੇ ਤਾਂ ਪਤਾ ਹੀ ਨਹੀਂ ਕਿੰਨਿਆਂ ਦਾ ਸੰਸਕਾਰ ਹੋ ਗਿਆ, ਕਿਹਦੇ ਜਗ੍ਹਾ ਨਾਮ ਹੁੰਦੀ ਹੈ, ਕੋਈ ਪਤਾ ਹੈ? ਇਹ ਤਾਂ ਸਾਡੇ ਸਰੀਰ ਦੀ ਗੱਲ ਕੀਤੀ ਹੈ। ਕਹਿੰਦੇ ਸਰੀਰ ਵੀ ਧਰਤੀ ਹੈ, ਇਹ ਤੇਰੀ ਹੈ, ਇਹਦੇ ਵਿੱਚ ਜਿਹੜੇ ਕਰਮਾਂ ਰੂਪੀ ਬੀਜ ਬੀਜਦਾ ਉਹਨਾਂ ਦਾ ਫਲ ਤੈਨੂੰ ਮਿਲਣਾ ਹੈ। ਆਖੋ ਸਤਨਾਮ।
ਵਾਹਿਗੁਰੂ।
ਸਾਢੇ ਤਿੰਨ ਹਾਥ ਤੇਰੀ ਸੀਵਾ, ਬੰਕੇ ਬਾਲ ਪਾਗ ਸਿਰ ਡੇਰੀ। ਕਹਿੰਦੇ ਬੜੀ ਸੋਹਣੀ ਸਵਾਰ ਕੇ ਪੱਗ ਬੰਨ੍ਹਦਾ ਹੈ, ਬਾਲਾਂ ਨੂੰ ਸਵਾਰਦਾ ਫਿਰਦਾ ਹੈ, ਕਦੇ ਟੇਢੀ ਕਦੇ ਸਿੱਧੀ ਪੱਗ ਬੰਨ੍ਹਦਾ ਹੈ, ਪਰ ਇਹ ਵੀ ਯਾਦ ਰੱਖੀਂ, ਇਹੋ ਤਨ ਹੋਏਗੋ ਭਸਮ ਕੀ ਢੇਰੀ। ਇਹ ਜਿਹੜਾ ਸਰੀਰ ਜਿਹਨੂੰ ਸਵਾਰਨ ਵਾਸਤੇ ਆਪਾਂ ਬਹੁਤ ਕੁਛ ਕੀਤਾ ਹੈ, ਜਿੰਨਾ ਸੰਸਾਰ ਦਾ ਪਸਾਰਾ ਪਸਰਿਆ ਹੈ, ਇਹਦੇ ਵਿੱਚ ਕਾਰਨ ਇੱਕੋ ਹੀ ਹੈ ਕਿ ਸਰੀਰ ਨੂੰ ਸੁੱਖ ਮਿਲੇ। ਚਾਹੇ ਵਿੱਦਿਆ ਪੜ੍ਹੀ, ਚਾਹੇ ਖੇਤੀ ਕੀਤੀ, ਬੱਚੇ ਜੰਮੇ, ਕਮਾਈਆਂ ਕੀਤੀਆਂ ਸਰੀਰ ਨੂੰ ਸੌਖਾ ਰੱਖਣ ਵਾਸਤੇ। ਪਰ ਯਾਦ ਰੱਖੀਂ, ਕਹਿੰਦੇ ਮਾੜਾ ਨਹੀਂ, ਕਮਾਈ ਕਰ, ਬੱਚਿਆਂ ਨੂੰ ਜਨਮ ਦੇ, ਪੜ੍ਹਾ ਲਿਖਾ, ਦਾਤੈ ਦਾਤ ਰੱਖੀ ਹੱਥ ਆਪਣੈ, ਜਿਸ ਭਾਵੈ ਤਿਸ ਦੇਈ। ਦਾਤੇ ਦੀਆਂ ਦਾਤਾਂ ਨੇ, ਸੰਭਾਲ ਇਹਨਾਂ ਨੂੰ। ਪਰ ਇਹ ਜਿਉਂਦੇ ਜਿਉਂਦੇ ਸੰਗੀ ਨੇ। ਸੁੱਖ ਕਿਵੇਂ ਮਿਲੂਗਾ? ਹੁਣ ਪੜ੍ਹੇ ਨਮਾਜ਼ਾਂ ਕਿਹੜਾ, ਮੇਰੇ ਦਿਲ ਵਿੱਚ ਪਿਆਰਾ ਬਹਿ ਗਿਆ, ਦਿਲ ਵਿੱਚ ਪਿਆਰਾ ਬਹਿ ਗਿਆ। ਪੜ੍ਹੇ ਨਮਾਜ਼ਾਂ
ਕਿਹੜਾ, ਮੇਰੇ ਦਿਲ ਵਿੱਚ ਪਿਆਰਾ ਬਹਿ ਗਿਆ, ਮੇਰੇ ਦਿਲ ਵਿੱਚ ਪਿਆਰਾ ਬਹਿ ਗਿਆ। ਹੁਣ ਪੜ੍ਹੇ ਨਮਾਜ਼ਾਂ ਕਿਹੜਾ, ਮੇਰੇ ਦਿਲ ਵਿੱਚ ਪਿਆਰਾ ਬਹਿ ਗਿਆ, ਮੇਰੇ ਦਿਲ ਵਿੱਚ ਪਿਆਰਾ ਬਹਿ ਗਿਆ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਬਾਣੀ ਅੰਮ੍ਰਿਤ ਸਾਰੇ, ਬਾਣੀ ਅੰਮ੍ਰਿਤ ਸਾਰੇ, ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਬਾਣੀ ਕਹੈ ਸੇਵਕ ਜਨ ਮਾਨੈ।
ਗੁਰਬਾਣੀ ਕਹੈ
ਗੁਰਬਾਣੀ ਕਹੈ ਸੇਵਕ ਜਨ ਮਾਨੈ, ਬਾਣੀ ਕਹੈ ਸੇਵਕ ਜਨ ਮਾਨੈ।
ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ।
ਪਰਤੱਖ ਗੁਰੂ ਨਿਸਤਾਰੇ,
ਪਰਤੱਖ ਗੁਰੂ ਨਿਸਤਾਰੇ।
ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ।
ਕਹਿੰਦੀ, ਮੈਂ ਸੁਣਿਆ ਕਿ ਗੁਰਬਾਣੀ ਪੜ੍ਹਨ ਦੇ ਨਾਲ ਮੁਕਤੀ ਮਿਲਦੀ ਹੈ, ਭਲਾ ਹੁੰਦਾ ਹੈ। ਕੌਲਾਂ ਕਹਿੰਦੀ, ਮੈਨੂੰ ਹੁਣ ਮਹਿਮਾ ਪਤਾ ਲੱਗ ਗਈ ਗੁਰੂ ਘਰ ਦੀ, ਮੈਂ ਬਾਣੀ ਪੜ੍ਹਨੀ ਨਹੀਂ ਛੱਡ ਸਕਦੀ। ਕਾਜੀ ਰੁਸਤਮ ਖਾਂ ਬੜਾ ਦੁਖੀ ਹੋਇਆ, ਵਿਚਾਰ ਕਰਕੇ ਨਾ ਅੰਦਰ ਹੀ ਕੁੰਡੇ ਜਿੰਦੇ ਲਾਤੇ। ਇਹਨੂੰ ਨਾ ਕੁਛ ਖਾਣ ਨੂੰ ਦੇਣਾ, ਨਾ ਪੀਣ ਨੂੰ ਦੇਣਾ, ਤਸੀਹੇ ਦਿਓ ਕਹਿੰਦਾ ਵੱਧ ਤੋਂ ਵੱਧ, ਜਾਂ ਇਹਨੂੰ ਕਹੋ ਸਿੱਖੀ ਛੱਡੇ। ਅਸਲ ਵਿੱਚ ਜਿੰਨੇ ਵੀ ਸ਼ਹੀਦ ਹੋਏ ਨਾ, ਚਾਹੇ ਬੀਬੀਆਂ ਸੀ, ਬੱਚੇ ਸੀ, ਚਾਹੇ ਮਰਦ ਸੀਗੇ, ਪਹਿਲੀ ਸ਼ਰਤ ਇਹ ਰੱਖੀ ਜਾਂਦੀ ਸੀ ਵੀ ਤੁਸੀਂ ਕਹਿ ਦਿਓ ਅਸੀਂ ਸਿੱਖ ਨਹੀਂ ਹਾਂ, ਸਿੱਖੀ ਛੱਡ ਦਿਓ। ਪਰ ਉਹ ਮੰਨਦੇ ਨਹੀਂ ਸੀ ਤਾਂ ਸ਼ਹੀਦ ਕਰ ਦਿੰਦੇ ਸੀ ਗੁਰਮੁਖੋ। ਹੁਣ ਕੌਲਾਂ ਨੂੰ ਵੀ ਕਾਜੀ ਰੁਸਤਮ ਖਾਂ ਕਹਿੰਦਾ ਹੈ, ਛੱਡ ਦੇ ਬਾਣੀ ਪੜ੍ਹਨੀ ਕਾਫਰਾਂ ਦੀ, ਨਹੀਂ ਤੈਨੂੰ ਮਰਵਾ ਦਿਆਂਗੇ। ਉਹ ਕਹਿੰਦੀ ਜੋ ਮਰਜ਼ੀ ਕਰ ਲੈ, ਬਾਣੀ ਨਾਲ ਪੈ ਗਿਆ ਪ੍ਰੇਮ, ਹੁਣ ਰਹਿ ਨਹੀਂ ਸਕਦੀ। ਹੌਲੀ ਹੌਲੀ ਗੱਲ ਸਾਈਂ ਮੀਆਂ ਮੀਰ ਜੀ ਕੋਲੇ ਪਹੁੰਚ ਗਈ। ਕਾਜੀ ਰੁਸਤਮ ਖਾਂ ਕਹਿੰਦਾ ਇਹਨੂੰ ਸਮਝਾਓ, ਇਹ ਨਮਾਜ਼ ਪੜ੍ਹਿਆ ਕਰੇ, ਇਸਲਾਮ ਵਿੱਚ ਪੱਕੀ ਰਵੇ। ਸਾਈਂ ਮੀਆਂ ਮੀਰ ਜੀ ਕਹਿੰਦੇ ਮੇਰੇ ਕੋਲੇ ਭੇਜੋ, ਸਮਝਾਈਏ। ਉਹ ਜਦੋਂ ਸਾਈਂ ਮੀਆਂ ਮੀਰ ਜੀ ਕੋਲੇ ਆਈ, ਸਾਈਂ ਮੀਆਂ ਮੀਰ ਜੀ ਨੇ ਸਮਝਾਇਆ, ਬੇਟੀ ਤੇਰਾ ਮਨ ਕੀ ਕਹਿੰਦਾ ਹੈ? ਉਹ ਕਹਿੰਦੀ ਜੀ ਮੇਰਾ ਮਨ ਇਹ ਕਹਿੰਦਾ ਵੀ ਮੈਂ ਗੁਰਬਾਣੀ ਪੜ੍ਹਨ ਤੋਂ ਬਿਨਾਂ ਨਹੀਂ ਰਹਿ ਸਕਦੀ। ਹਾਂ, ਜਿਵੇਂ ਕਹਿਣਗੇ, ਜਿੱਥੇ ਕਹਿਣਗੇ, ਵਿਆਹ ਦੇਣ ਕੋਈ ਗੱਲ ਨਹੀਂ, ਨਿਕਾਹ ਕਰਾ ਲੂੰ, ਪਰ ਮੈਨੂੰ ਭਜਨ ਕਰਨ ਤੋਂ ਨਾ ਰੋਕੋ, ਪੜ੍ਹੂੰਗੀ ਗੁਰੂਆਂ ਦੀ ਬਾਣੀ, ਮੈਨੂੰ ਸ਼ਾਂਤੀ ਮਿਲਦੀ ਹੈ। ਕਾਜੀ ਰੁਸਤਮ ਖਾਂ ਕਹਿੰਦਾ ਵੀ ਜੇ ਬਾਣੀ ਪੜ੍ਹੂ ਮੈਂ ਇਹਨੂੰ ਮਾਰ ਦੂੰਗਾ। ਫਿਰ ਸਾਈਂ ਮੀਆਂ ਮੀਰ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਵਿਚਾਰ ਕੀਤੀ ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਪੀਰ ਜੀ, ਜਿਹੜਾ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਵਿੱਚ ਆ ਜੇ, ਗੁਰਬਾਣੀ ਨਾਲ ਜੁੜ ਜੇ, ਉਹਦੀ ਲਾਜ ਰੱਖਣੀ ਸਾਡਾ ਧਰਮ ਹੈ। ਆਖੋ ਸਤਨਾਮ ਹਾਂ, ਹੋਰ ਉਹਨਾਂ ਦਾ ਕੋਈ ਮਸਲਾ ਹੁੰਦਾ ਗੱਲ ਵੱਖਰੀ ਸੀ, ਪਰ ਜੇ ਗੁਰਬਾਣੀ ਪੜ੍ਹਨ ਕਰਕੇ ਉਹਨੂੰ ਮਾਰਦੇ ਨੇ, ਅਸੀਂ ਉਹਨੂੰ ਮਰਨ ਨਹੀਂ ਦੇਣਾ।
ਸ੍ਰੀ ਵਾਹਿਗੁਰੂ।
ਜਿਹੜਾ ਕੋਈ ਆਜੇ ਤੱਕ ਕੇ ਸ਼ਰਨ ਜੀ, ਜਿੰਦ ਜਾਂਦੀ ਜਾਵੇ ਦਈਏ ਨਾ ਮਰਨ ਜੀ, ਮਰਨ ਨਹੀਂ ਦੇਣਾ। ਫਿਰ ਸਲਾਹ ਕੀਤੀ ਤੇ ਗੁਰਮੁਖ ਪਿਆਰਿਓ, ਸਾਈਂ ਮੀਆਂ ਮੀਰ ਜੀ ਨੇ ਅਬਦੁੱਲਾ ਸ਼ਾਹ ਦੀ ਡਿਊਟੀ ਲਾਤੀ। ਇਹ ਵੀ ਫਕੀਰ ਹੋਏ ਨੇ ਕਿ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਇਸ ਲੜਕੀ ਨੂੰ ਅੰਮ੍ਰਿਤਸਰ ਪਹੁੰਚਾ ਦਿਓ। ਫਿਰ ਉਹ ਜਿਹੜੀ ਕੌਲਾਂ ਸੀ ਨਾ, ਕਾਜੀ ਰੁਸਤਮ ਖਾਨ ਦੀ ਧੀ, ਅੰਮ੍ਰਿਤਸਰ ਪਹੁੰਚਾਈ ਗਈ। ਗੁਰਮੁਖ ਪਿਆਰਿਓ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੈ ਨਾ, ਕੌਲਸਰ ਸਰੋਵਰ ਵੀ ਹੈ, ਗੁਰਦੁਆਰਾ ਮਾਤਾ ਕੌਲਾਂ ਜੀ। ਇੱਥੇ ਪਹਿਲਾਂ ਫੁੱਲਾਂ ਦੀ ਬਾੜੀ ਹੁੰਦੀ ਸੀ, ਬਗੀਚਾ ਹੁੰਦਾ ਸੀ ਫੁੱਲਾਂ ਦਾ। ਹੁਣ ਵੀ ਉਧਰ ਫੁੱਲਾਂ ਦਾ ਬਗੀਚਾ ਹੈਗਾ ਬਹੁਤ ਵੱਡਾ, ਪਰ ਉਦੋਂ ਵੱਡੇ ਪੱਧਰ ਤੇ ਫੁੱਲ ਉਗਾਏ ਹੁੰਦੇ ਅੰਮ੍ਰਿਤਸਰ ਸਾਹਿਬ। ਉਹਨੂੰ ਕਹਿੰਦੇ ਸੀ ਫੁੱਲਾਂ ਦੀ ਢਾਬ। ਉੱਥੇ ਹੁਣ ਮਾਤਾ ਕੌਲਾਂ ਦੀ ਯਾਦ 'ਚ ਗੁਰਦੁਆਰਾ ਸਾਹਿਬ ਵੀ ਬਣਿਆ, ਸਰੋਵਰ ਵੀ ਬਣਿਆ। ਅਬਦੁੱਲਾ ਸ਼ਾਹ ਉੱਥੇ ਆਇਆ, ਗੁਰੂ ਜੀ ਨੂੰ ਦੱਸਿਆ ਕਿ ਕੌਲਾਂ ਨੂੰ ਅਸੀਂ ਲੈ ਆਏ ਹਾਂ, ਦੱਸੋ ਕੀ ਕਰੀਏ। ਕਹਿੰਦੇ ਮਾਈਆਂ ਕੋਲੇ ਗੁਰਦੁਆਰਾ ਗੁਰੂ ਕੇ ਮਹਿਲ ਹੈ ਨਾ ਜਿੱਥੇ, ਉੱਥੇ ਪਰਿਵਾਰ ਰਹਿੰਦਾ ਹੁੰਦਾ ਸੀ, ਉੱਥੇ ਪਹੁੰਚਾ ਦਿਓ। ਫਿਰ ਇਹ ਕੌਲਾਂ ਨੂੰ ਮਾਈਆਂ ਕੋਲੇ ਪਹੁੰਚਾਇਆ ਗਿਆ। ਆਖੋ ਸਤਨਾਮ ਸਮਾਂ ਲੰਘਦਾ ਗਿਆ, ਇਹ ਰੋਜ਼ ਬਾਣੀ ਪੜ੍ਹਦੀ ਤੇ ਉਧਰ ਕਾਜੀ ਨੇ ਵਿਰੋਧ ਵਧਾਤਾ।
ਵਾਹਿਗੁਰੂ।
ਗੁਰਮੁਖ ਹੋਣਾ ਹੀ ਸੀ, ਲੜਾਈਆਂ ਝਗੜਿਆਂ ਤੱਕ ਗੱਲ ਆ ਗਈ, ਪਰ ਮੇਰੇ ਸਤਿਗੁਰ ਨੇ ਉਹਦੀ ਲੱਜਾ ਰੱਖੀ। ਸਮਾਂ ਲੰਘਦਾ ਗਿਆ। ਇੱਕ ਦਿਨ ਜਦੋਂ ਬਾਬਾ ਅਟਲ ਰਾਏ ਜੀ ਦਾ ਆਗਮਨ ਹੋਇਆ ਨਾ, ਮਾਤਾ ਜੀ ਆਪਣੇ ਬੱਚੇ ਨੂੰ ਲਾਡ ਲਡਾਉਂਦੇ ਵੇਖ ਕੇ ਕੌਲਾਂ ਦੇ ਮਨ ਵਿੱਚ ਵੀ ਮਮਤਾ ਆ ਗਈ। ਜੇ ਮੇਰਾ ਵਿਆਹ ਸ਼ਾਦੀ ਹੋਇਆ ਹੁੰਦਾ, ਮੇਰਾ ਵੀ ਕੋਈ ਧੀ ਪੁੱਤ ਹੁੰਦਾ। ਜਦੋਂ ਕਿਸੇ ਬੀਬੀ ਦੇ ਕੁੱਖੋਂ ਬਾਲ ਬੱਚਾ ਨਾ ਪੈਦਾ ਹੋਵੇ, ਕਿਤੇ ਨਾ ਕਿਤੇ ਤਾਂ ਮਨ 'ਚ ਆਉਂਦਾ ਹੀ ਹੈ ਨਾ। ਜਾਂ ਕਿਸੇ ਦਾ ਹੋਵੇ, ਰੱਬ ਨਾ ਕਰੇ ਉਹਦੀ ਮੌਤ ਹੋ ਜੇ, ਜਦੋਂ ਵੀ ਕੋਈ ਹੋਰ ਲਾਡ ਲਡਾਊ ਆਪਣੇ ਬੱਚੇ ਨੂੰ, ਉਹਨੂੰ ਆਪਣੇ ਵਿਛੜੇ ਪੁੱਤ ਦੀ ਯਾਦ ਜ਼ਰੂਰ ਆਊ। ਗੁਰਮੁਖ ਹੁੰਦਾ ਹੈ, ਕਿਸੇ ਦਾ ਬਾਪ ਨਾ ਰਵੇ, ਪੱਲਾ ਫੜਾਉਣ ਨੂੰ ਚਾਹੇ ਮਾਮਾ ਨਾਨਾ ਹੋਵੇ ਹੀ, ਪਰ ਪੱਲਾ ਫੜਾਉਣ ਵੇਲੇ ਵਿਛੜੇ ਬਾਪ ਦੀ ਯਾਦ ਜ਼ਰੂਰ ਆਉਂਦੀ ਹੈ। ਜੇ ਮੁੰਡੇ ਦਾ ਵਿਆਹ ਹੋਵੇ, ਜਦੋਂ ਪਾਣੀ ਵਾਰਦੀਆਂ ਮਾਈਆਂ, ਕਿਸੇ ਦੀ ਰੱਬ ਨਾ ਕਰੇ ਮਾਂ ਚਲੀ ਜਾਵੇ, ਪਾਣੀ ਵਾਰਨ ਵੇਲੇ ਭਾਵੇਂ ਚਾਚੀ ਤਾਈ ਕੋਈ ਖਲੋਤੀ ਹੀ ਹੋਵੇ, ਪਰ ਆਪਣੀ ਮਾਂ ਦੀ ਯਾਦ ਜ਼ਰੂਰ ਆਉਂਦੀ ਹੈ। ਰੱਖੜੀਆਂ ਵਾਲੇ ਦਿਨ ਭੈਣਾਂ ਨੂੰ ਵੀਰਾਂ ਦੀ, ਵੀਰਾਂ ਨੂੰ ਭੈਣਾਂ ਦੀ ਯਾਦ ਜ਼ਰੂਰ ਆਉਂਦੀ ਹੈ। ਇਸੇ ਤਰ੍ਹਾਂ ਹੋਇਆ, ਮਾਤਾ ਜੀ ਨੂੰ ਲਾਡ ਲਡਾਉਂਦੇ ਦੇਖ ਕੇ ਕੌਲਾਂ ਦੇ ਮਨ ਵਿੱਚ ਵੀ ਆ ਗਿਆ ਤੇ ਮਨ ਬੈਰਾਗੀ ਰੋਈ ਜਾਵੇ। ਜਦੋਂ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ, ਕਹਿੰਦੇ ਧੀਏ ਕੀ ਗੱਲ ਹੋ ਗਈ, ਰੋਂਦੀ ਕਿਉਂ ਐ? ਕਹਿੰਦੀ ਸੱਚੇ ਪਾਤਸ਼ਾਹ ਮੈਨੂੰ ਵੀ ਇੱਕ ਪੁੱਤਰ ਚਾਹੀਦਾ, ਮੇਰਾ ਵੀ ਜੀ ਕਰਦਾ, ਮੇਰਾ ਵੀ ਪੁੱਤ ਹੁੰਦਾ, ਮੇਰਾ ਨਾਂ ਰਹਿ ਜਾਂਦਾ। ਆਹ ਗੱਲ ਕਹੀ ਸੀ। ਸਤਿਗੁਰ ਕਹਿੰਦੇ ਕੌਲਾਂ, ਨਾਮ ਧੀਆਂ ਪੁੱਤਾਂ ਕਰਕੇ ਨਹੀਂ ਰਹਿੰਦਾ ਹੁੰਦਾ।
ਇੱਥੇ ਵੀ ਦੇਖ ਲਓ, ਬੜੇ ਵੱਡੇ ਵੱਡੇ ਪਰਿਵਾਰ ਹੈ, ਕਈਆਂ ਦੇ 4-4 5-5 ਹੈਗੇ, ਮਾੜੀ ਸੰਗਤ ਵਿੱਚ ਪੈ ਗਏ, ਕੋਈ ਨਸ਼ੇੜੀ ਬਣ ਗਿਆ, ਕੋਈ ਚੋਰੀਆਂ ਕਰਨ ਲੱਗ ਗਿਆ। ਇਹ ਵੀ ਕਹਿੰਦੇ ਨੇ ਵੀ ਇਦੂੰ ਤਾਂ ਨਾ ਹੁੰਦੇ ਜਾਂ ਮਰ ਜਾਣ ਤਾਂ ਚੰਗਾ ਹੈ। ਕਿਉਂ? ਕਿਉਂਕਿ ਹੁਣ ਸੋਭਾ ਦੀ ਬਜਾਏ ਉਹ ਬਦਨਾਮੀ ਕਰਾਉਣ ਲੱਗ ਗਏ। ਭਾਵ ਕੀ ਸਾਡਾ ਤਾਂ ਆਪਣੇ ਸੁੱਖ ਨਾਲ ਹੀ ਪਿਆਰ ਹੈ ਗੁਰਮੁਖੋ। ਜਿੰਨਾ ਚਿਰ ਕਿਸੇ ਨੂੰ ਸੁੱਖ ਦੇਈ ਚੱਲੋਗੇ ਉਹ ਤੁਹਾਡਾ ਕਰਨਗੇ, ਤੇ ਨਹੀਂ ਤਾਂ ਇੱਥੇ ਪੁੱਛਦਾ ਨਹੀਂ ਕੋਈ ਗੁਰਮੁਖ। ਸਭ ਦਾ ਹੀ ਇਹ ਹਾਲਾਤ ਹੈ, ਮੈਂ ਵੀ ਵਿੱਚੋਂ ਹੀ ਹਾਂ। ਮਹਾਰਾਜ ਕਹਿੰਦੇ ਨੇ, ਸੁੱਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਸੁੱਖਾਂ ਨਾਲ ਹੀ ਪਿਆਰ ਹੈ ਅਸਲ ਵਿੱਚ। ਕੌਲਾਂ ਕਹਿੰਦੀ ਜੀ ਮੇਰਾ ਵੀ ਨਾਂ ਰਹਿ ਜਾਂਦਾ। ਸਤਿਗੁਰ ਕਹਿੰਦੇ ਕੌਲਾਂ ਜੀ ਧੀਏ ਫਿਕਰ ਨਾ ਕਰੋ, ਇਹ ਮੋਹ ਜਾਲ 'ਚ ਨਾ ਪਾਓ, ਸਿਮਰਨ ਕਰੋ ਵੱਧ ਤੋਂ ਵੱਧ। ਜਿਹੜੀ ਗਹੀ ਗੱਲ ਨਾਮ ਰਹਿਣ ਦੀ, ਸਿਮਰਨ ਨਾਲ ਹੀ ਨਾਮ ਰਹਿਣਾ। ਫਿਰ ਜਿੱਥੇ ਹੁਣ ਗੁਰਦੁਆਰਾ ਕੌਲਸਰ ਸਾਹਿਬ ਬਣਿਆ ਹੈ, ਇੱਥੇ ਮਾਤਾ ਕੌਲਾਂ ਜੀ ਵਾਸਤੇ ਵੱਖਰਾ ਟਿਕਾਣਾ ਬਣਾਇਆ। ਵੱਧ ਤੋਂ ਵੱਧ ਉਹਨੇ ਭਜਨ ਕਰਨਾ। ਤੇ ਗੁਰਮੁਖ ਪਿਆਰਿਓ 1624 ਤੋਂ ਲਾ ਕੇ 1627 ਈਸਵੀ ਤੱਕ 3 ਸਾਲ ਲੱਗੇ। ਫਿਰ ਬਾਬਾ ਬੁੱਢਾ ਜੀ ਨੇ ਆਪਣੀ ਦੇਖ ਰੇਖ ਵਿੱਚ ਇਹ ਅਸਥਾਨ ਤਿਆਰ ਕਰਵਾਇਆ ਸੀ, ਗੁਰਦੁਆਰਾ ਸਾਹਿਬ ਵੀ ਤੇ ਸਰੋਵਰ ਵੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ ਸੀ, ਕੌਲਾਂ ਧੀਏ ਜਿਹੜਾ ਵੀ ਅੰਮ੍ਰਿਤਸਰ ਸਾਹਿਬ ਯਾਤਰਾ ਕਰਨ ਆਊਗਾ ਉਹ ਤੇਰੇ ਅਸਥਾਨ ਤੇ ਵੀ ਜ਼ਰੂਰ ਹਾਜ਼ਰੀ ਭਰੂ, ਯਾਤਰਾ ਤਾਂ ਸਫਲ ਹੈ। ਆਖੋ ਸਤਨਾਮ ਇੰਨਾ ਮਾਣ ਮਹਾਰਾਜ ਨੇ ਦਿੱਤਾ।
ਵਾਹਿਗੁਰੂ।
ਸਾਰੀ ਜ਼ਿੰਦਗੀ ਮਾਤਾ ਕੌਲਾਂ ਜੀ ਨੇ ਸੇਵਾ ਸਿਮਰਨ ਭਜਨ ਬੰਦਗੀ ਵਿੱਚ ਲੰਘਾਈ। ਫਿਰ ਗੁਰਮੁਖ ਪਿਆਰਿਓ ਜਦੋਂ ਸਤਿਗੁਰ ਕਰਤਾਰਪੁਰ ਸਾਹਿਬ ਗਏ ਨਾ, ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਜਲੰਧਰ ਵਾਲਾ ਕਰਤਾਰਪੁਰ ਸਾਹਿਬ ਜਲੰਧਰ ਜ਼ਿਲ੍ਹੇ 'ਚ ਪੈਂਦਾ ਹੈ। ਉੱਥੇ ਗੁਰਮੁਖ ਪਿਆਰਿਓ ਮਾਤਾ ਕੌਲਾਂ ਜੀ ਨੇ ਆਪਣਾ ਅੰਤਲਾ ਸਮਾਂ ਲੰਘਾਇਆ। ਭਜਨ ਸਿਮਰਨ ਕਰਦਿਆਂ ਹੋਇਆਂ ਜ਼ਿੰਦਗੀ ਬਤੀਤ ਕੀਤੀ। ਇੱਕ ਦਿਨ ਦ੍ਰਿਸ਼ਟਾਂਤ ਦਿਸਿਆ ਕਿ ਹੁਣ ਸੰਸਾਰ ਤੋਂ ਜਾਣ ਦਾ ਵੇਲਾ ਆ ਗਿਆ। ਆਖੋ ਸਤਨਾਮ
ਵਾਹਿਗੁਰੂ।
ਪਤਾ ਲੱਗ ਜਾਂਦਾ ਹੈ ਨਾ, ਆਤਮਾ ਹਰੇਕ ਦੀ ਆਵਾਜ਼ ਦਿੰਦੀ ਹੈ, ਕੋਈ ਸਮਝੇ ਨਾ ਸਮਝੇ ਉਹ ਗੱਲ ਵੱਖਰੀ ਗੁਰਮੁਖ। ਬਾਕੀ ਜਿਹੜੇ ਭਜਨ ਕਰਨ ਵਾਲੇ ਐ, ਨੀਤਾਂ ਜਿਨ੍ਹਾਂ ਦੀਆਂ ਸੱਚੀਆਂ, ਉਹਨਾਂ ਨੂੰ ਤਾਂ ਹਰ ਦੁੱਖ ਸੁੱਖ ਦਾ ਪਤਾ ਹੁੰਦਾ, ਪਰ ਪਤਾ ਮਾਲਕ ਉਹਨਾਂ ਨੂੰ ਦਿੰਦਾ ਹੈ ਜਿਨ੍ਹਾਂ ਵਿੱਚ ਸਮਾਉਣ ਦੀ ਸਮਰੱਥਾ ਵੀ ਹੋਵੇ। ਇਹਨੇ ਸਾਰੀ ਜ਼ਿੰਦਗੀ ਭਜਨ ਕੀਤਾ ਸੀ, ਹੁਣ ਪਤਾ ਲੱਗ ਗਿਆ ਵੀ ਆ ਗਿਆ ਵੇਲਾ ਸੰਸਾਰ ਤੋਂ ਜਾਣ ਦਾ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੇਨਤੀ ਕੀਤੀ, ਸਤਿਗੁਰ ਕਿਰਪਾ ਕਰਿਓ, ਸੇਵਾ ਨਿਭਾਉਂਦਿਆਂ ਬਾਣੀ ਪੜ੍ਹਦਿਆਂ ਕੋਈ ਭੁੱਲ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ, ਕੌਲਾਂ ਜੀ ਕੀ ਗੱਲ ਹੋ ਗਈ, ਅੱਜ ਬੜੇ ਉਦਾਸ ਹੋ, ਮਨ ਭਰਿਆ ਹੈ। ਸੱਚੇ ਪਾਤਸ਼ਾਹ, ਮੈਨੂੰ ਇਦਾਂ ਲੱਗਦਾ ਵੀ ਸੰਸਾਰ ਤੋਂ ਜਾਣ ਦਾ ਮੇਰਾ ਸਮਾਂ ਆ ਗਿਆ। ਮਹਾਰਾਜ ਬੜੇ ਖੁਸ਼ ਹੋਏ, ਕਹਿੰਦੇ ਸ਼ੁਕਰ ਹੈ ਸਾਰੀ ਜ਼ਿੰਦਗੀ ਭਜਨ ਸਿਮਰਨ ਚ ਲੰਘੀ, ਤੁਸੀਂ ਨਾਮ ਜਪਿਆ, ਤੁਹਾਡਾ ਸੰਸਾਰ ਵਿੱਚ ਮਾਣ ਤਾਣ ਸਤਕਾਰ ਰਹੂਗਾ। ਫਿਰ ਕਰਤਾਰਪੁਰ ਸਾਹਿਬ ਦੇ ਵਿੱਚ ਹੀ ਮਾਤਾ ਕੌਲਾਂ ਜੀ ਨੇ ਸਰੀਰ ਛੱਡਿਆ ਸੀ। ਸਮਾਂ ਮੈਨੂੰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਨਗਰ ਦੇ ਵਿੱਚ ਹੋਰ ਵੀ ਪ੍ਰੋਗਰਾਮ ਚੱਲਦਾ ਵੱਡੇ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਤੇ, ਇਸ ਕਰਕੇ 12:30 ਸਮਾਪਤੀ ਕਰਨ ਵਾਸਤੇ ਕਿਹਾ ਸੀ, ਸਮਾਂ ਇਜਾਜ਼ਤ ਨਹੀਂ ਦਿੰਦਾ। ਮਾਤਾ ਕੌਲਾਂ ਜੀ ਨੇ 1629 ਈਸਵੀ ਨੂੰ ਕਰਤਾਰਪੁਰ ਸਾਹਿਬ ਦੇ ਵਿੱਚ ਹੀ ਫਿਰ ਆਪਣਾ ਸਰੀਰ ਛੱਡਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ। ਦੇਖੋ ਪਿਆਰਿਓ, ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿ ਗੁਰਬਾਣੀ ਵਿੱਚ ਕਿੱਡੀ ਵੱਡੀ ਪਾਵਰ ਹੈ। ਠੀਕ ਹੈ, ਧਰਮ ਸਭ ਸਤਿਕਾਰਯੋਗ ਨੇ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਮਾੜਾ ਨਹੀਂ ਕਹਿੰਦੇ। ਜਿਵੇਂ ਵੀ ਜੁੜ ਸਕਦੇ ਹੋ ਰੱਬ ਦਾ ਨਾਮ ਜਪੋ, ਪਰ ਗੁਰੂ ਨਾਨਕ ਦੇ ਘਰ ਦਾ ਛਕੀ ਛਕਾਈ ਦਾ, ਇਸ ਘਰ ਦੀ ਤਾਂ ਮਹਿਮਾ ਐਡੀ ਵੱਡੀ ਹੈ, ਜੇ ਕੋਈ ਹੋਰ ਧਰਮ ਵਾਲਾ ਵੀ ਜੁੜ ਗਿਆ, ਮੇਰੇ ਸਤਿਗੁਰ ਨੇ ਉਹਨਾਂ ਦੀ ਵੀ ਲਾਜ ਰੱਖੀ। ਜਿਹੜਾ ਸਤਿਕਾਰ ਮਾਤਾ ਕੌਲਾਂ ਦਾ ਹੈ, ਉਹ ਕਾਜੀ ਰੁਸਤਮ ਖਾਨ ਦਾ ਨਹੀਂ ਹੋਇਆ। ਮਾਂ ਵੀ ਸੀ, ਭੈਣ ਭਾਈ ਹੋਰ ਵੀ, ਪਰ ਨਹੀਂ ਜਾਣਦੇ ਆਪਾਂ। ਧੰਨ ਮਾਤਾ ਕੌਲਾਂ ਜੀ। ਇਸ ਕਰਕੇ ਭਾਈ ਸਾਡੀ ਤਾਂ ਇਹੀ ਬੇਨਤੀ ਹੈ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਭਾਵੇਂ ਬੱਚਾ ਹੈ, ਭਾਵੇਂ ਜਵਾਨ ਹੈ, ਭਾਵੇਂ ਬੁੱਢਾ ਹੈ, ਜਿਹੜਾ ਸਮਾਂ ਲੰਘ ਗਿਆ ਲੰਘ ਗਿਆ। ਹੁਣ ਤੋਂ ਪ੍ਰਮਾਤਮਾ ਦਾ ਭਜਨ ਕਰਨਾ ਸ਼ੁਰੂ ਕਰ ਦੇ, ਪੁੰਨ ਦਾਨ ਕਰਿਆ ਕਰ ਵੱਧ ਤੋਂ ਵੱਧ, ਇਹਦਾ ਫਲ ਪਰਮੇਸ਼ਰ ਜ਼ਰੂਰ ਦਿੰਦਾ ਹੈ। ਰੱਬ ਹੈਗਾ, ਉਹਦੇ ਬਹੁਤ ਕੁਛ ਹੈ ਹੱਥ ਵਿੱਚ ਗੁਰਮੁਖ, ਪਤਾ ਹੀ ਨਹੀਂ ਕਿਹੜੇ ਵੇਲੇ ਕਿਹੜੀ ਖੇਡ ਵਰਤਾ ਦੇ। ਇਸ ਕਰਕੇ ਉਹਦੇ ਭੈ ਵਿੱਚ ਰਹਿਣਾ ਹੈ, ਤੇ ਜਿੰਨਾ ਚਿਰ ਮਾਲਕ ਦੇ ਭੈ 'ਚ ਰਵਾਂਗੇ ਉਨਾ ਚਿਰ ਹੀ ਸਿੱਧੇ ਚੱਲਾਂਗੇ। ਆ ਸੜਕਾਂ ਤੇ ਜਿੰਨਾ ਸਿੱਧੇ ਚੱਲਦੇ ਆ ਨਾ, ਸਾਨੂੰ ਡਰ ਹੁੰਦਾ ਹੈ, ਉਹ ਡਰ ਸਿੱਧੇ ਤੋਰਦਾ ਹੈ। ਭੈ ਵਿੱਚ ਪਵਨ ਵਹਿ ਸਦ ਵਾਓ, ਭੈ ਵਿੱਚ ਚੱਲਹਿ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ। ਉਹ ਸਾਰੇ ਭੈ 'ਚ ਨੇ, ਤੇ ਜੇ ਭੈ ਚੋਂ ਨਿਕਲੇ ਤਾਂ ਆਪਾਂ ਹੀ ਨਿਕਲੇ, ਤਾਂ ਹੀ ਮਾਰ ਪੈ ਗਈ ਗੁਰਮੁਖ।
ਇਸ ਕਰਕੇ ਮਾਲਕ ਦੇ ਭੈ ਵਿੱਚ ਰਹਿਣਾ, ਇਸੇ ਵਿੱਚ ਹੀ ਸਾਡਾ ਸਤਿਕਾਰ ਹੈ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ। ਹੋਈ ਭੁੱਲ ਚੁੱਕ ਦੀ ਖਿਮਾ। ਸਾਡੇ ਵੱਲੋਂ ਬੋਲਦਿਆਂ ਚੱਲਦਿਆਂ ਕੋਈ ਬਚਨ ਕਿਸੇ ਨੂੰ ਨਾ ਚੰਗਾ ਲੱਗਿਆ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਤੇ ਜੋ ਚੰਗੀ ਵਿਚਾਰ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ੀ, ਉਹਨੂੰ ਜ਼ਰੂਰ ਹਿਰਦੇ 'ਚ ਵਸਾਇਓ ਭਾਈ। ਅੰਮ੍ਰਿਤ ਵੇਲੇ ਦਾ ਜਾਗਣਾ, ਇਸ਼ਨਾਨ ਕਰਕੇ ਬਾਣੀ ਪੜ੍ਹਨੀ, ਕੰਮ ਧੰਦਾ ਕਰਦਿਆਂ ਵਿੱਚ ਭਲੇ ਦੀ ਸੋਚ ਹੋਵੇ, ਕਿਰਤ ਧਰਮ ਹੋਵੇ, ਧਰਮ ਧੰਦਾ ਨਾ ਬਣ ਜੇ ਕਿਤੇ। ਭਲਾ ਕਰੋ ਜਿੰਨਾ ਹੋ ਸਕਦਾ ਹੈ ਤੇ ਵੱਧ ਤੋਂ ਵੱਧ ਰੁੱਖ ਜ਼ਰੂਰ ਲਾਓ। ਮਹਾਰਾਜ ਕਹਿੰਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਨਸਪਤੀ ਸਾਨੂੰ ਸੁੱਖ ਦਿੰਦੀ ਹੈ, ਇਸ ਕਰਕੇ ਰੁੱਖ ਜ਼ਰੂਰ 1, 2, 4, 5 ਜਿੰਨੇ ਵੀ ਲਾ ਸਕਦੇ ਹੋ ਆਪਣੇ ਜੀਵਨ ਵਿੱਚ ਲਾਓ। ਬੱਚੇ ਨੇ, ਚਾਹੇ ਆਪਣੇ ਹੈ ਚਾਹੇ ਕਿਸੇ ਦੇ ਹੋਰ ਹੈ, ਜਿੰਨਾ ਕੁ ਹੋ ਜੇ ਕਿਸੇ ਨੂੰ ਵਿੱਦਿਆ ਪੜ੍ਹਾ ਦੇ ਭਾਈ, ਇਹ ਵੀ ਬਹੁਤ ਵੱਡਾ ਪੁੰਨ ਹੈ। 100 ਮੰਦਰ ਸੋਨੇ ਦਾ ਬਣਾ ਕੇ ਦਾਨ ਕਰ ਦੇ, ਕਿਸੇ ਨੂੰ ਇੱਕ ਗੁਰਬਾਣੀ ਦਾ ਸ਼ਬਦ ਸਿਖਾ ਦੇ, ਓਨਾ ਹੀ ਪੁੰਨ ਦੱਸਿਆ। ਸੋ ਇਹ ਸੇਵਾ ਜਿੰਨੇ ਵੀ ਜਿਵੇਂ ਵੀ ਹੋ ਜੇ ਜ਼ਰੂਰ ਕਰਨੀ ਚਾਹੀਦੀ ਹੈ। ਗੁਣਾਂ ਵਿੱਚ ਵਾਧਾ ਕਰੋ, ਇਹੀ ਸਤਿਗੁਰੂ ਜੀ ਦੀ ਸਿੱਖਿਆ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਵਾਰ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਾਂ ਨੂੰ ਦਰਸ਼ਨ ਦਿੱਤੇ ਤੇ ਗੁਰੂ ਚਰਨਾਂ 'ਚ ਬੈਠ ਕੇ ਗੁਰੂ ਘਰ ਦੀਆਂ ਵਿਚਾਰਾਂ ਆਪਾਂ ਕੀਤੀਆਂ। ਭੁੱਲ ਚੁੱਕ ਦੀ ਖਿਮਾ। ਸਾਰੇ ਆਨੰਦ ਸਾਹਿਬ ਵਿੱਚ ਬੋਲੋ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ।
ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ।
ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ
ਆਧਾਰੋ,
ਸਾਚ ਨਾਮ ਆਧਾਰ ਮੇਰਾ, ਜਿਨ
ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ
ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।